Punjab ਸਰਕਾਰ ਦੀ ਸਿੱਖਿਆ ਪ੍ਰਣਾਲੀ ਅਤੇ ਅਧਿਆਪਕਾਂ ਦੀ ਕਾਰਗੁਜ਼ਾਰੀ ਤੇ ਅਕਸਰ ਹੀ ਸਵਾਲ ਚੁੱਕੇ ਜਾਂਦੇ ਨੇ। ਜੇਕਰ ਬੱਚੇ ਫੇਲ ਹੁੰਦੇ ਨੇ ਤਾਂ ਇਲਜ਼ਾਮ ਅਧਿਆਪਕਾਂ ਤੇ ਨਾ ਪੜ੍ਹਾਉਣ ਦਾ ਆਉਂਦਾ ਹੈ, ਪਰ ਅਧਿਆਪਕ ਵੱਲੋਂ ਆਪਣੀ ਗਲਤੀਆਂ ਨਾ ਮੰਨ ਕੇ ਇਲਜ਼ਾਮ Punjab ਸਰਕਾਰ ਦੀ ਸਿੱਖਿਆ ਪ੍ਰਣਾਲੀ ਤੇ ਮੜ੍ਹ ਦਿੱਤਾ ਜਾਂਦਾ ਹੈ। ਸਰਕਾਰ ਅਧਿਆਪਕਾਂ ਅਤੇ ਅਧਿਆਪਕ ਸਰਕਾਰਾਂ ਤੇ ਇਲਜ਼ਾਮ ਤਾਂ ਲਾਉਂਦੇ ਰਹਿੰਦੇ ਨੇ, ਪਰ ਇਸ ਵਿੱਚ ਨੁਕਸਾਨ ਬੱਚਿਆਂ ਦੇ ਭਵਿੱਖ ਦਾ ਹੁੰਦਾ ਹੈ। ਸਮਾਣਾ ਨਜ਼ਦੀਕ ਸਰਕਾਰੀ ਹਾਈ ਸਕੂਲ ਮੁਸ਼ੱਕਾਬਾਦ 'ਚ 9ਵੀਂ ਕਲਾਸ ਦਾ ਨਤੀਜਾ ਲਗਾਤਾਰ ਮਾੜਾ ਆਇਆ ਹੈ। ਇਸ ਸਕੂਲ ਦੇ 9ਵੀਂ ਜਮਾਤ ਦੇ ਬੱਚੇ ਲਗਾਤਾਰ ਤੀਸਰੀ ਵਾਰ ਇਮਤਿਹਾਨਾਂ 'ਚੋਂ ਫੇਲ ਹੋਏ ਨੇ। ਜਦੋਂ ਇਸ ਬਾਰੇ ਸਕੂਲ ਇੰਚਾਰਜ ਅਤੇ ਅਧਿਆਪਕਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਸਰਕਾਰੀ ਸਿੱਖਿਆ ਪ੍ਰਣਾਲੀ ਨੂੰ ਸੋਢੀ ਠਹਿਰਾਇਆ।
ਜਿਸ ਤਰ੍ਹਾਂ ਪਹਿਲਾਂ ਵੀ ਗੱਲ ਹੋਈ ਹੈ, ਬੱਚਿਆਂ ਦਾ ਪਿੱਛੋਂ ਬੇਸ 8ਵੀਂ ਤੱਕ ਦਾ ਲਗਾਤਾਰ ਆਪਣੀ ਜਿਹੜੀ ਪਾਸ ਕਰਨ ਦੀ ਗਵਰਨਮੈਂਟ ਦੀ ਨੀਤੀ ਆ, ਤੇ ਉਹ ਵੀ ਕਾਰਨ, ਹੋਰ ਵੀ ਸਮਾਜਿਕ ਕਾਰਨ ਵੀ, ਜਿਵੇਂ ਕਿ ਟੀਵੀ ਮੀਡੀਆ ਦਾ ਬਹੁਤ ਯੋਗ ਆ, ਬੱਚੇ ਘਰਾਂ 'ਚ ਕੁਝ ਮਾਂ-ਬਾਪ ਦਾ ਵੀ ਆਪਣੇ ਕੰਮਾਂ ਪ੍ਰਤੀ ਵਿਅਸਤ ਹੋਣਾ, ਬੱਚਿਆਂ ਵੱਲ ਥੋੜ੍ਹਾ ਜਿਹਾ ਘੱਟ ਧਿਆਨ ਦੇਣਾ, ਸਕੂਲਾਂ ਦੇ ਟੀਚਰਾਂ ਨਾਲ ਘੱਟ ਸੰਪਰਕ ਕਰਨਾ, ਅਜਿਹੇ ਕੁਝ ਕਾਰਨ ਨੇ ਜੀ।
ਨਹੀਂ, ਬੱਚਿਆਂ ਦਾ ਫੇਲ ਹੋ ਜਾਣਾ ਕਿਤੇ ਇਹ ਤਾਂ ਨਹੀਂ ਕਿਤੇ ਨਾ ਕਿਤੇ ਅਧਿਆਪਕ ਤਾਂ ਨਹੀਂ ਦੋਸ਼ੀ ਹੈਗਾ ਕਿ ਨਾ ਪੜਾਉਣਾ?
ਨਹੀਂ, ਟੋਟਲੀ ਨਹੀਂ ਮੰਨਿਆ ਜਾ ਸਕਦਾ ਜੀ ਉਹਨਾਂ ਨੂੰ ਆਪਣੇ ਕਿਤੇ। ਜੇ ਤੁਸੀਂ ਚਲੋ ਅਸੀਂ ਪੜ੍ਹਾ ਰਹੇ ਹਾਂ, ਸਮਾਜ ਵੱਲੋਂ ਸਾਡੇ ਤੇ ਉਹਨਾਂ ਜ਼ਿੰਮੇਵਾਰੀ ਸੌਂਪੀ ਆ, ਉਹਨਾਂ ਲਈ ਹੈ ਸੀ ਵੀ ਚਲੋ ਉਹਨਾਂ ਦੇ ਪੂਰੇ ਜ਼ਿੰਮੇਵਾਰ ਆ, ਪਰ ਜੇ ਬੱਚੇ ਉਹਨਾਂ ਦਾ ਪਿਛਲੇ ਉਹ ਦੇਖਦੇ ਹੋਏ ਆਪਣੇ ਜੋ ਉਹਨਾਂ ਦੇ IQ level ਆ ਜੋ ਵੀ, ਉਹਦੇ ਬਿਹਾਫ ਤੇ ਹੀ ਅੱਗੇ ਸਾਡੇ ਵੱਲੋਂ ਪੜ੍ਹਾਇਆ ਜਾਂਦਾ ਵਾ ਜੀ।
ਇੱਕ ਤਾਂ ਰਾਈਟ ਟੂ ਐਜੂਕੇਸ਼ਨ ਕਰਕੇ ਜੋ ਬੱਚੇ ਸ਼ੁਰੂ ਤੋਂ ਹੀ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਪਾਸ ਤਾਂ ਹੋ ਹੀ ਜਾਣਾ, ਸਾਨੂੰ ਕਿਹੜਾ ਫੇਲ ਕੀਤਾ ਜਾਣਾ ਜਾਂ ਅਸੀਂ ਕਿਹੜਾ ਪਿਛਲੀ ਕਲਾਸ 'ਚ ਬੈਠਣਾ। ਉਸ ਵਜ੍ਹਾ ਤੋਂ ਥੋੜ੍ਹਾ ਜਿਹਾ ਘੱਟ ਪੜ੍ਹਨ ਦੀ ਜਾਂ ਨਾ ਪੜ੍ਹਨ ਦੀ ਕਹਿ ਲਓ ਆਦਤ ਪਈ ਹੁੰਦੀ ਹੈ। ਬਟ 9th 'ਚ ਆ ਕੇ ਇੱਕਦਮ ਜਦੋਂ ਉਹਨਾਂ ਦੇ ਅੱਗੇ ਸਿਲੇਬਸ ਵੀ ਟਫ ਆ ਜਾਂਦਾ ਹੈ ਜਾਂ ਪੜ੍ਹਨਾ ਜ਼ਿਆਦਾ ਪੈਂਦਾ, ਉੱਥੇ ਆ ਕੇ ਉਹ ਲੈਕ ਕਰ ਜਾਂਦੇ ਨੇ। ਪਲੱਸ ਪ੍ਰੈਕਟਿਸ ਦੀ ਕਮੀ ਹੁੰਦੀ ਹੈ, ਜਿਵੇਂ ਮੈਥ ਸਬਜੈਕਟ 'ਚ ਲਗਾ ਲਓ, ਕੁਛ ਘਰ ਦੇ ਘੱਟ ਧਿਆਨ ਦਿੰਦੇ ਨੇ, ਅਸੀਂ ਬੁਲਾਉਂਦੇ ਹਾਂ ਤਾਂ ਵੀ ਨਹੀਂ ਆਉਂਦੇ। ਇਹ ਸਭ ਚੀਜ਼ਾਂ ਨੇ, ਘਰੇ ਜਾ ਕੇ ਬੱਚੇ ਪ੍ਰੈਕਟਿਸ ਨਹੀਂ ਕਰਦੇ।
ਇਸ ਵਾਰ ਰਿਜ਼ਲਟ ਕਿਸ ਤਰ੍ਹਾਂ ਰਿਹਾ? 9th class ਦਾ ਰਿਜ਼ਲਟ ਕਿਸ ਤਰ੍ਹਾਂ ਰਿਹਾ ਤੁਹਾਡਾ?
ਰਿਜ਼ਲਟ ਪਿਛਲੇ ਵਾਰ ਨਾਲੋਂ ਥੋੜ੍ਹਾ ਜਿਹਾ ਮਾੜਾ ਰਿਹਾ, ਪਰ ਇੰਨਾ ਮਾੜਾ ਵੀ ਨਹੀਂ ਕਹਿ ਸਕਦੇ।
ਕਿੰਨੇ ਬੱਚੇ ਸੀ ਟੋਟਲ?
40 ਸੀਗੇ।
ਕਿੰਨੇ ਫੇਲ ਹੋਏ ਨੇ?
17 ਫੇਲ ਹੋਏ ਨੇ।
ਅੱਛਾ, ਤੇ ਇਹਦਾ ਕੀ ਕਾਰਨ ਮੰਨ ਕੇ ਚੱਲਦੇ ਵੀ ਹਾਂ ਫੇਲ ਹੋਏ ਨੇ ਬੱਚੇ, 17 ਬੱਚਿਆਂ ਦਾ ਫੇਲ ਹੋ ਜਾਣਾ, ਕਈ ਬੱਚੇ 2 ਜਾਂ 3 ਵਾਰ ਵੀ ਫੇਲ ਹੋਏ ਨੇ, ਕੀ ਕਾਰਨ ਲੱਗਦਾ?
ਹਾਂਜੀ, ਦੋ ਤਿੰਨ ਵਾਰ ਵੀ ਉਹੀ ਰੀਜ਼ਨ ਹੈ ਨਾ ਸਰ, ਉਹ ਜੋ ਕਰਾਇਆ ਜਾ ਰਿਹਾ ਕੰਮ ਉਹ ਕਰਦੇ ਹੀ ਨਹੀਂ। ਅਸੀਂ ਮਾਰ ਸਕਦੇ ਨਹੀਂ, ਪੇਰੈਂਟਸ ਉਹਨਾਂ ਦੇ ਸਭ ਦਿਹਾੜੀ ਵਾਲੇ ਨੇ, Both mother and father are working. ਘਰੇ ਉਹਨਾਂ ਨੂੰ ਕਿਸੇ ਦਾ ਡਰ ਨਹੀਂ, ਸਕੂਲ 'ਚ ਅਸੀਂ ਡਰ ਜ਼ਿਆਦਾ ਪਾ ਨਹੀਂ ਸਕਦੇ। ਫਿਰ ਬੱਚਾ ਹਰ ਪਾਸੋਂ ਫ੍ਰੀ ਹੈ, ਕੰਮ ਨਹੀਂ ਕਰਦੇ, ਜੋ ਪੜ੍ਹਾਇਆ ਜਾਂਦਾ ਘਰੋਂ ਪੜ੍ਹ ਕੇ ਨਹੀਂ ਆ ਰਹੇ।
ਸਿੱਖਿਆ ਦਾ ਆਧਾਰ ਸਭ ਲਈ ਕਹਿ ਕੇ ਸਰਕਾਰਾਂ ਨੇ ਸਕੂਲਾਂ ਨੂੰ ਹਿਦਾਇਤਾਂ ਦਿੱਤੀਆਂ ਨੇ ਕਿ 8ਵੀਂ ਜਮਾਤ ਤੱਕ ਕਿਸੇ ਵੀ ਵਿਦਿਆਰਥੀ ਨੂੰ ਫੇਲ ਨਾ ਕੀਤਾ ਜਾਵੇ। ਇਸੇ ਤਰ੍ਹਾਂ ਜਦੋਂ ਵਿਦਿਆਰਥੀ ਵੱਡੀਆਂ ਜਮਾਤਾਂ ਵੱਲ ਨੂੰ ਜਾਂਦੇ ਨੇ ਤਾਂ ਉਹਨਾਂ ਦੀ ਨੀਂਹ ਸਿੱਖਿਆ ਪ੍ਰਤੀ ਮਜ਼ਬੂਤ ਨਹੀਂ ਰਹਿੰਦੀ। ਨਾ ਤਾਂ ਬੱਚਿਆਂ ਨੂੰ ਅਧਿਆਪਕ ਡਰਾਵਾ ਦੇ ਸਕਦੇ ਨੇ ਤੇ ਨਾ ਹੀ ਉਹਨਾਂ ਨੂੰ ਫੇਲ ਕਰ ਸਕਦੇ ਨੇ, ਜਿਸ ਕਾਰਨ ਵਿਦਿਆਰਥੀਆਂ ਦੀ ਪੜ੍ਹਾਈ ਲਈ ਨੀਂਹ ਬੇਹੱਦ ਕਮਜ਼ੋਰ ਹੁੰਦੀ ਜਾ ਰਹੀ ਹੈ ਤੇ ਜਿਸ ਦੇ ਨਤੀਜੇ ਵੀ ਮਾੜੇ ਹੀ ਆ ਰਹੇ ਨੇ। ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।